ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਜਾਵੇ। ਤੇ ਦੂਜੇ ਪਾਸੇ ਕੀ ਸੀ ਕਿ ਭਗਤ ਰਵਿਦਾਸ ਚਮਿਆਰ ਦੀ ਬਾਣੀ ਤੁਸੀਂ ਦਰਜ ਕੀਤੀ ਹੈ। ਰੌਲਾ ਜਾਤਾਂ ਪਾਤਾਂ ਦਾ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ, ਇਹ ਦੁਨਿਆਵੀ ਚੱਲਦਾ ਵੀ ਰਹੇਗਾ। ਤੇ ਜਿਹੜੀ ਰੂਹਾਨੀਅਤ ਦੀਆਂ ਗੱਲਾਂ, ਉਹ ਕਿਤੇ ਧੰਨੇ ਜੱਟ ਨਾਲ ਗੱਲਾਂ ਕਰਿਓ, ਉਹ ਕਿਤੇ ਰਵਿਦਾਸ ਭਗਤ ਨਾਲ ਗੱਲਾਂ ਕਰਿਓ, ਉਹ ਕਿਤੇ ਤੁਸੀਂ ਬਾਬੇ ਭਾਈ ਰੂਪ ਚੰਦ ਨਾਲ ਗੱਲਾਂ ਕਰਿਓ, ਫੇਰ ਪਤਾ ਲੱਗਣਾ ਹੈ ਕਿ ਇਹ ਜਿਹੜਾ ਆਉਣਾ ਸਫਲ ਕਿਵੇਂ ਬਣਦਾ ਹੈ। ਮੈਂ ਗੱਲ ਕਰ ਰਿਹਾ ਸੀ, ਜਦੋਂ ਉਹਨਾਂ ਨੇ ਆ ਕੇ ਬਾਣੀ ਦੀ ਗੱਲ ਕੀਤੀ, ਸਤਿਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਬਾਣੀ ਦਾ ਫਰਮਾਨ ਕਰੋ, ਤੇ ਉਹਨਾਂ ਨੇ ਕਿਹਾ ਜੈਸੀ ਮੌਜ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਉਹ ਕਹਿੰਦੇ ਵੀ ਤੇਰੇ ਚੁਬਾਰੇ ਦੀ ਮੌਜ ਤੈਨੂੰ ਹੋਣੀ ਹੈ, ਇਹਦਾ ਦੁਨੀਆ ਨਾਲ ਕੋਈ ਵਾਹ ਵਾਸਤਾ ਨਹੀਂ। ਤੇ ਹੁਣ ਸੁਣ ਤੂੰ ਬਾਣੀ ਭਗਤ ਰਵਿਦਾਸ ਦੀ, ਕੀ ਕਹਿੰਦੇ ਨੇ ਉਹ ਭਗਤ ਸਾਹਿਬਾਨ। ਉਹਨਾਂ ਨੇ ਕਿਹਾ ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਉਹ ਕਹਿੰਦੇ ਰਾਮ ਦੇ ਨਾਮ ਤੋਂ ਬਿਨਾਂ ਬਾਜੀ ਹਾਰ ਕੇ ਤੁਰ ਜਾਣਾ ਹੈ। ਇਹ ਸਾਰਿਆਂ ਵਾਸਤੇ ਸਾਂਝੀ ਬਾਣੀ ਹੈ। ਮੈਂ ਬਹੁਤਾ ਵਿਸਤਾਰ ਲੰਮਾ ਨਾ ਜਾਂਦਾ ਹੋਇਆ, ਸਭ ਤੋਂ ਪਹਿਲਾਂ ਨੌਜਵਾਨ ਜਿਹੜੇ ਇਸ ਅਗਵਾੜ ਦੇ ਹੈ, ਉਹਨਾਂ ਦਾ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸਾਰਿਆਂ ਦਾ, ਛੋਟਿਆਂ ਤੋਂ ਵੱਡਿਆਂ ਤੱਕ, ਚਾਹੇ ਉਹ ਬੇਅੰਤ ਸਿੰਘ ਹੋਵੇ, ਚਾਹੇ ਨਿਰਮਲ ਸਿੰਘ, ਚਾਹੇ ਜਗਤਾਰ ਸਿੰਘ, ਚਾਹੇ ਰਿੰਕੂ ਸਿੰਘ। ਜੇ ਮੈਂ ਨਾਂ ਲੈਣ ਲੱਗ ਗਿਆ ਸਾਧ ਸੰਗਤ ਜੀਓ, ਤਕਰੀਬਨ ਪੰਤਾਲੀ ਕੁ ਮਿੰਟ ਲੱਗ ਜਾਣੇ ਆ, ਆਪਾਂ ਇੰਨਾ ਸਮਾਂ ਨਹੀਂ ਲਾਉਣਾ। ਮੈਂ ਦੂਜੇ ਨੌਜਵਾਨ ਵੀਰਾਂ ਤੋਂ ਮਾਫੀ ਚਾਹੁੰਦਾ ਹਾਂ। ਸੋ ਜਿਨ੍ਹਾਂ ਨੇ ਬੜਾ ਉੱਦਮ ਉਪਰਾਲਾ ਕੀਤਾ, ਜੋੜਨ ਦਾ ਯਤਨ ਕੀਤਾ, ਤੇ ਕਈ ਤੇ ਕਹਿ ਦਿੰਦੇ ਆ ਕਿ ਪੰਜਾਂ ਸੱਤਾਂ ਦਾ ਜਿਹੜਾ ਸਿਸਟਮ ਹੈ ਨਹੀਂ ਹੁੰਦਾ, ਗੁਰੂ ਘਰ ਸਾਰਿਆਂ ਦਾ ਸਾਂਝਾ ਹੁੰਦਾ। ਸੋ ਇਸ ਕਰਕੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਹੈ। ਇਹ ਮੈਂ ਗੱਲ ਤਾਂ ਕੀਤੀ ਹੈ ਕਿ ਪੁਰਾਣੀਆਂ ਗੱਲਾਂ ਚੇਤੇ ਆਉਂਦੀਆਂ, ਸਾਡੀਆਂ ਸਤਿਕਾਰਯੋਗ ਭੈਣਾਂ, ਧੀਆਂ, ਚਾਚੇ ਦੀਆਂ ਕੁੜੀਆਂ, ਤਾਇਆਂ ਦੀਆਂ ਕੁੜੀਆਂ, ਉਹ ਵੀ ਇਸ ਸਮਾਗਮ ਦੇ ਵਿੱਚ ਚੱਲ ਕੇ ਪਹੁੰਚੀਆਂ ਨੇ। ਜਿੱਥੇ ਭੈਣਾਂ ਪਹੁੰਚੀਆਂ ਉੱਥੇ ਭਰਾ ਪਹੁੰਚੇ ਨੇ, ਤੇ ਜਿੱਥੇ ਭਰਾ ਪਹੁੰਚੇ ਨੇ ਉੱਥੇ ਸਮੁੱਚਾ ਅਗਵਾੜ ਤੇ ਸਮੁੱਚਾ ਭਾਈਚਾਰਾ ਭਾਈ ਰੂਪਾ ਨਗਰ ਪਹੁੰਚੇ। ਸੋ ਗੱਲ ਚੱਲੀ ਸੀ, ਮੈਂ ਇਸ ਗੱਲ ਨੂੰ ਪੂਰਾ ਕਰਾਂ ਕਿ ਇਹ ਪੁਰਾਣੀਆਂ ਉਹ ਗੱਲਾਂ, ਜਦੋਂ ਵੀਰ ਭੈਣ ਦੇ ਕੋਲੇ ਜਾਂਦਾ ਤੇ ਉਹਨੇ ਗੱਲਾਂ ਕਹਿਣੀਆਂ, ਬੋਤਾ ਬੰਨ੍ਹਦੇ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੱਝ ਮਰ ਜੇ। ਇਹ ਵੀਰ ਦੇ ਪਿਆਰ ਦੀ ਗੱਲ ਹੈ। ਹਲੇ ਕਿ ਕੱਲੀ ਸੱਸ ਦੀ ਮੱਝ ਨਹੀਂ ਹੁੰਦੀ, ਨਾਲ ਨੂੰਹ ਦੀ ਵੀ ਨਾਲ ਹੀ ਹੁੰਦੀ ਹੈ ਨਾ। ਗੱਲ ਭੈਣਾਂ ਤੇ ਭਰਾਵਾਂ ਦੇ ਪਿਆਰ ਦੀ ਹੈ। ਸੋ ਮੈਂ ਧੰਨਵਾਦ ਕਰਦਾ ਦੁਬਾਰਾ ਨੌਜਵਾਨਾਂ ਦਾ, ਜਿਨ੍ਹਾਂ ਨੇ ਪਿਆਰ ਦੀਆਂ ਬਾਤਾਂ ਤੰਦਾਂ ਨੂੰ ਸਾਂਝਾ ਕਰਨ ਦਾ ਯਤਨ ਕੀਤਾ। ਵਾਹਿਗੁਰੂ ਕਿਰਪਾ ਕਰੇ। ਤੇ ਮੈਂ ਆਗੂ ਤੇ ਗੱਲ ਕਰ ਜਾਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਉਹਨਾਂ ਪ੍ਰਥਾ ਕਿਸੇ ਸੱਜਣ ਨੇ ਦੋ ਲਾਈਨਾਂ ਲਿਖੀਆਂ, ਕਹਿੰਦਾ ਦਸਵੇਂ ਪਿਤਾ ਜਿਹਾ ਨਾ ਹੋਰ ਕੋਈ ਆਗੂ, ਆਗੂ ਹੋਣ ਦਾ ਮੁੱਲ ਉਤਾਰ ਦਿੱਤਾ, ਜੋਰਾਵਰ ਫਤਿਹ ਸਰਹੰਦ ਦਿੱਤੇ, ਵਿੱਚ ਜੰਗ ਦੇ ਜੀਤ ਜੁਝਾਰ ਦਿੱਤਾ। ਮਾਤਾ ਠੰਡੇ ਬੁਰਜ ਵਿੱਚ ਲਾਈ ਲੇਖੇ ਤੇ ਪਿਤਾ ਚਾਂਦਨੀ ਚੌਂਕ ਵਿੱਚ ਵਾਰ ਦਿੱਤਾ। ਜਦੋਂ ਸੁਰਖਰੂ ਹੋਇਆ ਤੂਫਾਨ ਵੀਲੇ, ਉਦੋਂ ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ। ਸਾਨੂੰ ਰੱਬ ਦਾ ਸ਼ੁਕਰ ਗੁਜ਼ਾਰਨਾ ਚਾਹੀਦਾ ਹੈ। ਸੋ ਇੱਕ ਮੈਂ।